ਕਾਮਰੇਡ ਭਰਤ ਪ੍ਰਕਾਸ਼ ਦੀ ਯਾਦ 'ਚ ਖੰਨੇ 'ਚ ਇੱਕ ਸਮਾਗਮ ਕਰਵਾਇਆ ਗਿਆ। ਸਮਾਗਮ 'ਚ ਅਨੇਕਾਂ ਬੁੱਧੀਜੀਵੀਆਂ ਨੇ ਸ਼ਿਰਕਤ ਕੀਤੀ ਤੇ ਸੰਸਾਰ 'ਚ ਵੱਧ ਰਹੇ ਪਰਮਾਣੂ ਹਥਿਆਰਾਂ ਦੇ ਪ੍ਰਭਾਵ ਨੂੰ ਠੱਲ੍ਹਣ ਦੀ ਮੰਗ ਤੇ ਜ਼ੋਰ ਦਿੱਤਾ। ਉਨ੍ਹਾਂ ਕਿਹਾ ਕਿ ਭਾਰਤੀ ਸਮਾਜ ਅੰਦਰਲੀ ਜਾਤ, ਧਰਮ ਤੇ ਖੇਤਰ ਤੇ ਆਧਾਰਿਤ ਵਿਵਿਧਤਾ ਦਾ ਨਕਾਰਾਤਮਕ ਫਾਇਦਾ ਚੁੱਕਣ ਵਾਲੀਆਂ ਫਿਰਕੂ ਤਾਕਤਾਂ ਦੇ ਇਸ ਤਰ੍ਹਾਂ ਵਧਣ ਪਿੱਛੇ ਕੌਮੀ ਤੇ ਕੌਮਾਂਤਰੀ ਆਰਥਿਕ ਸ਼ਕਤੀਆਂ ਦੇ ਹਿੱਤ ਜੁੜੇ ਹੋਏ ਨੇ।
ਕਾਮਰੇਡ ਭਰਤ ਪ੍ਰਕਾਸ਼ ਜੀ, ਜੋ ਕਿ ਇਸ ਸੰਸਥਾ ਦੇ ਮੋਢੀਆਂ ਵਿੱਚੋਂ ਸਨ, ਉਹਨਾਂ ਨੂੰ ਯਾਦ ਕਰਦਿਆਂ, ਕਿਉਂਕਿ ਉਹਨਾਂ ਦੀ ਬਰਸੀ ਇਹਨਾਂ ਦਿਨਾਂ ਵਿੱਚ ਹੁੰਦੀ ਹੈ ਅਤੇ ਉਹਨਾਂ ਨੇ ਸਾਰਾ ਜੀਵਨ ਆਪਣਾ ਅਮਨ ਨੂੰ ਅਮਨ ਸੁਨੇਹੇ ਲਈ ਲਗਾਇਆ ਤੇ ਉਹਨਾਂ ਨੂੰ ਯਾਦ ਕਰਦਿਆਂ ਨਾਲ ਹੀ ਛੇ ਅਗਸਤ ਤੇ ਨੌਂ ਅਗਸਤ ਨੂੰ ਹੀਰੋਸ਼ੀਮਾ ਤੇ ਨਾਗਾਸਾਕੀ ਵਿਖੇ ਦੋ ਪਰਮਾਣੂ ਬੰਬ ਸੁੱਟੇ ਗਏ ਸੀ, ਜਿਨ੍ਹਾਂ ਵਿੱਚ ਕਿ ਦੋ ਲੱਖ ਲੋਕ ਮਰੇ।
ਸ਼ਾਇਦ ਨਿਕਲ ਗਿਆ ਸੀਗਾ ਵੀ ਭਰਤ ਜੀ ਨੇ ਐ ਕਿਹਾ ਸੀ, ਬੀਬੀ ਮੇਰੀ ਗੱਲ ਕਰ ਪੈ ਗਈ, ਤੂੰ ਤੂੰ ਪੁੱਤਰ ਤੂੰ ਪੁੱਤਰ ਵਰਗਾ, ਤੂੰ ਤਾਂ ਭਰਤ ਵਰਗਾ ਹੈ ਨੂੰ। ਇਹ ਇਹ ਇਸ ਤਰ੍ਹਾਂ ਦੀ ਨਾ ਮੈਂ, ਬਟ ਹੁਣ ਮੈਂ ਭਰਤ ਜੀ ਹੀ ਕਹੂੰਗਾ, ਭਰਤ ਜੀ ਜਾਂ ਭਰਤ ਪ੍ਰਕਾਸ਼ ਜੀ, ਜੋ ਸੁਪਨਾ ਉਹਨਾਂ ਨੇ ਲਿਆ ਸੀ ਅਮਨ ਦਾ, ਤੁਹਾਡੇ ਸਾਹਮਣੇ ਆ ਗਿਆ ਹੁਣ। ਬਾਕੀ ਗੱਲਾਂ ਵੀ ਬਹੁਤ ਸਾਰੀਆਂ ਆ ਗਈਆਂ ਨੇ। ਆਪਣੇ ਮਿੱਤਰ ਆ ਜੀ ਡਾਕਟਰ ਸਾਹਿਬ ਭਾਟੀਆ ਜੀ ਸ਼ਾਇਦ ਮੇਰੇ ਰੱਖਣ ਤੋਂ ਬਾਅਦ ਇੱਕ ਗੱਲ ਯਕੀਨ ਰੱਖੋ ਕਿ ਜਿਹੜੀ ਗੱਲ ਉਹਨਾਂ ਨੇ ਕਹੀ ਆ, ਮੈਂ ਕੋਈ ਦੁਹਰਾਉਂਗਾ ਨਹੀਂ ਤੇ ਟਾਈਮ ਵੀ ਘੱਟ ਲਵਾਂਗਾ, ਜ਼ਿਆਦਾ ਟਾਈਮ ਨਹੀਂ ਲਵਾਂਗਾ।
ਉਸ ਘਟਨਾ ਤੋਂ ਸਬਕ ਸਿੱਖਦੇ ਹੋਏ ਅੱਜ ਜੋ ਦੁਨੀਆ ਵਿੱਚ ਹਥਿਆਰਾਂ ਦੀ ਦੌੜ ਵੱਧ ਗਈ ਹੈ, ਪਰਮਾਣੂ ਹਥਿਆਰਾਂ ਦੇ ਉੱਪਰ ਖਰਚਾ ਵੱਧ ਰਿਹਾ ਹੈ ਤੇ ਜਿਸ ਢੰਗ ਦੀਆਂ ਲੜਾਈਆਂ ਅਸੀਂ ਦੇਖ ਰਹੇ ਹਾਂ ਯੂਕਰੇਨ ਦੇ ਵਿੱਚ ਅਤੇ ਗਾਜ਼ਾ ਦੇ ਵਿੱਚ ਹੋ ਰਹੀਆਂ ਹਨ, ਖਾਸ ਤੌਰ ਤੇ ਗਾਜ਼ਾ ਵਿੱਚ ਅਸੀਂ ਦੇਖ ਰਹੇ ਹਾਂ ਕਿ ਚਾਲੀ ਹਜ਼ਾਰ ਦੇ ਕਰੀਬ ਲੋਕ ਮਾਰੇ ਗਏ ਹਨ, ਜਿਨ੍ਹਾਂ ਚੋਂ ਅੱਧੇ ਨਾਲੋਂ ਵੱਧ ਔਰਤਾਂ ਤੇ ਬੱਚੇ ਹਨ।
ਇਸ ਲਈ ਮੈਂ ਤਾਂ ਸ਼ਬਦ ਜ਼ਿਆਦਾ ਵੀ ਨਹੀਂ ਕਹਿਣਾ ਚਾਹੁੰਦਾ ਸੀ ਤਾਂ ਕਿ ਟਾਈਮ ਬਚ ਜਾਵੇ। ਉਹਨਾਂ ਦੇ ਸੁਪਨੇ ਨੂੰ ਜਿਉਂਦਾ ਰੱਖਣਾ ਤੇ ਉਹਦੇ ਲਈ ਉਪਰਾਲਾ ਕਰਨਾ ਤੇ ਉਹਦੇ ਲਈ ਕੰਮ ਕਰਨਾ, ਇਹ ਬਹੁਤ ਜ਼ਰੂਰੀ ਹੈ। ਔਰ ਸਭ ਤੋਂ ਵੱਡੀ ਗੱਲ ਇੰਨਾ ਹੀ ਨਹੀਂ ਕਿ ਚੰਡੀਗੜ੍ਹ ਤੋਂ, ਰਾਜਪੁਰੇ ਤੋਂ ਤੇ ਆਪਣੇ ਪੰਚਕੂਲੇ ਤੋਂ, ਸਾਹਿਬ ਸਿੰਘ ਸਰਾਣਾ ਜੀ ਦੇ ਪਿੰਡ ਤੋਂ ਜਾਂ ਲੁਧਿਆਣੇ ਤੋਂ ਇੰਨੇ ਸਾਥੀ ਆਏ ਨੇ ਤੇ ਉਹਨਾਂ ਦੇ ਪਰਿਵਾਰ ਦੇ ਵੀ ਸਾਰੇ ਮੈਂਬਰ ਇੱਥੇ ਜਿੰਨੇ ਹਾਜ਼ਰ ਹੈਗੇ ਨੇ।
ਛੋਟੇ ਛੋਟੇ ਬੱਚੇ ਰੋਂਦੇ ਬਿਲਖਦੇ ਦੇਖ ਕੇ ਬੜਾ ਮਨ ਨੂੰ ਕਸ਼ਟ ਹੁੰਦਾ ਹੈ ਕਿ ਉਹਨਾਂ ਬੱਚਿਆਂ ਤੇ ਪਤਾ ਵੀ ਨਹੀਂ ਕਿ ਇਹ ਕੀ ਹੋ ਰਿਹਾ ਤੇ ਉਹਨਾਂ ਦਾ ਆਉਣ ਵਾਲਾ ਭਵਿੱਖ ਕੀ ਹੈ। ਲੇਕਿਨ ਦੁਨੀਆ ਸਭ ਕੁਝ ਦੇਖ ਕੇ ਵੀ ਚੁੱਪ ਹੈ।
ਉਹਨਾਂ ਮੈਂ ਇਸੇ ਲਈ ਗੱਲ ਕਰਕੇ ਕਿਹਾ ਸੀਗਾ ਕਿ ਉਹਨਾਂ ਦੇ ਜਿਹੜੀਆਂ ਲੜਕੀਆਂ ਨੇ ਨਾ, ਉਹ ਲੜਕੀਆਂ ਲੜਕਿਆਂ ਨਾਲੋਂ ਵੱਧ ਪਾਪਾ ਜੀ ਦੀਆਂ ਵਾਰਸ ਨੇ ਤੇ ਉਹਦੇ ਲਈ ਕੰਮ ਕਰਦੀਆਂ ਨੇ।
ਇਸ ਤੋਂ ਕੋਈ ਉਸ ਤਰੀਕੇ ਦੀ ਕਾਰਵਾਈ ਨਹੀਂ ਹੋ ਰਹੀ ਕਿ ਜੰਗ ਰੁਕ ਜਾਏ। ਇਸ ਤੋਂ ਇਲਾਵਾ ਹੋਰ ਅਫਰੀਕਨ ਦੇਸ਼ਾਂ ਦੇ ਵਿੱਚ ਵੀ ਅਸੀਂ ਦੇਖ ਰਹੇ ਹਾਂ ਕਿ ਭੁੱਖਮਰੀ ਫੈਲ ਰਹੀ ਹੈ, ਉੱਥੇ ਵੀ ਖਾਨਾ ਜੰਗੀ ਹੈ।
ਤੁਸੀਂ ਕਿਸੇ ਦਿਨ ਜਦੋਂ ਤੁਸੀਂ ਅਗਲਾ ਫੰਕਸ਼ਨ ਕਰੋਗੇ ਨਾ ਕਦੇ ਆਪਣਾ ਮਿੱਤਰਾ ਜੀ ਚਲੇ ਗਏ, ਤੇ ਉਹਦੇ ਵਿੱਚ ਲਾਜ਼ਮੀ ਮਧੂ ਨੂੰ ਬੁਲਾਇਓ, ਮਧੂ ਨੂੰ ਬੁਲਾਇਓ, ਫਿਰ ਤੁਹਾਨੂੰ ਪਤਾ ਲੱਗੂ ਕਿ ਅਸੀਂ ਤਾਂ ਐਵੇਂ ਉਹਨਾਂ ਦੇ ਸਾਲਿਆਂ ਦਾ ਪਰਿਵਾਰ ਨੂੰ ਜਾਂ ਭਾਟੀਆ ਸਾਹਿਬ ਨੂੰ ਬਿਠਾ ਲੈਂਦੇ ਸੀ ਕਿ ਕੀ ਕੀ ਸਿਆਸਤ ਹੁੰਦੀ ਹੈ, ਕੀ ਵਾਰਸ ਹੁੰਦਾ ਤੇ ਕਿਵੇਂ ਚੱਲਦਾ, ਉਹ ਚਲਾਉਣਾ ਚਾਹੀਦਾ।
ਹਿੰਦੁਸਤਾਨ ਤੇ ਪਾਕਿਸਤਾਨ ਦੋਨੋਂ ਪਰਮਾਣੂ ਸੰਪੰਨ ਦੇਸ਼ ਹਨ ਤੇ ਇਹ ਦੋਨੋਂ ਗੁਆਂਢੀ ਦੇਸ਼ ਹਨ ਤੇ ਅਸੀਂ ਦੋਨੋਂ ਮੁਲਕ ਚਾਰ ਜੰਗਾਂ ਵੀ ਲੜ ਚੁੱਕੇ। ਸੋ ਇਸ ਲਈ ਸਾਡੀ ਮੰਗ ਹੈ ਕਿ ਪਰਮਾਣੂ ਹਥਿਆਰ ਹਮੇਸ਼ਾ ਲਈ ਖਤਮ ਹੋਣੇ ਚਾਹੀਦੇ ਹਨ। ਛੋਟੇ ਹਥਿਆਰਾਂ ਤੇ ਵੀ ਚੈੱਕ ਹੋਣਾ ਚਾਹੀਦਾ ਹੈ। ਜੋ ਜੰਗਾਂ ਇਸ ਟਾਈਮ ਚੱਲ ਰਹੀਆਂ ਹਨ, ਉਹ ਸਮਾਪਤ ਹੋਣੀਆਂ ਚਾਹੀਦੀਆਂ ਹਨ।
ਇੱਥੇ ਆਪਣੇ ਸ਼ਾਇਦ ਭਾਟੀਆ ਜੀ ਨੇ ਬੋਲਦਿਆਂ ਹੋਇਆ ਕਿਹਾ ਸੀ ਕਿ ਭਰਤ ਪ੍ਰਕਾਸ਼ ਜੀ ਨਾ ਸਾਨੂੰ ਪਤਾ ਲੱਗਾ ਜਦੋਂ ਬੋਲਦੇ ਸੀ ਤਾਂ ਹਿਲਾ ਦਿੰਦੇ ਸੀ।
ਜੋ ਪੈਸਾ ਉਧਰ ਲੱਗ ਰਿਹਾ ਹੈ, ਉਹਨਾਂ ਨੂੰ ਸਮਾਜ ਦੇ ਵਿਕਾਸ ਲਈ ਲਾਣਾ ਚਾਹੀਦਾ ਹੈ। ਨਹੀਂ ਤਾਂ ਅਗਰ ਪਰਮਾਣੂ ਹਥਿਆਰਾਂ ਦੀ ਵਰਤੋਂ ਹੋ ਗਈ ਤਾਂ ਫਿਰ ਜਿਹੜੀ ਕਿ ਇਸ ਕਿਸਮ ਦੀਆਂ ਜੰਗਾਂ ਚ ਵਿੱਚ ਜਿਨ੍ਹਾਂ ਦੇ ਹੋਣ ਦਾ ਖਤਰਾ ਰਹਿੰਦਾ ਹੈ, ਤਾਂ ਜੋ ਆਧੁਨਿਕ ਸਭਿਅਤਾ ਹੈ, ਇਹ ਸਮੁੱਚੀ ਸਮਾਪਤ ਹੋ ਸਕਦੀ ਹੈ।
ਇਹ ਸੱਚੀ ਗੱਲ ਹੈ, ਉਹ ਸਾਨੂੰ ਵੀ ਘੱਟ ਬੋਲਦੇ ਹੋਏ ਹਿਲਾ ਦਿੰਦੇ ਹੁੰਦੇ ਸੀ। ਜਦੋਂ ਪੱਚੀ ਜੂਨ ਨੂੰ ਐਮਰਜੈਂਸੀ ਲੱਗੀ, ਸਾਰਾ ਹਿੰਦੁਸਤਾਨ ਹਿੱਲ ਗਿਆ ਸੀ ਨਾ, ਅਗਲੇ ਦਿਨ ਉਹਨਾਂ ਨੇ ਮੈਨੂੰ ਹਿਲਾਤਾ।
ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿੱਚ ਸੌ ਪਰਮਾਣੂ ਬੰਬ ਵੀ ਅਗਰ ਵਰਤੇ ਗਏ ਤਾਂ ਵੀ ਖਤਰਾ ਹੈ ਕਿ ਇਸ ਇਸ ਤਰੀਕੇ ਦੇ ਪ੍ਰਮਾਣ ਆਧਾਰਿਤ ਅਧਿਐਨ ਹਨ ਕਿ ਦੋ ਅਰਬ ਲੋਕ ਮਰ ਜਾਣਗੇ।
ਕਿਵੇਂ ਹਿਲਾਤਾ ਕਿ ਉਹ ਪੱਚੀ ਜੂਨ ਸੀ ਨਾ, ਛੱਬੀ ਜੂਨ ਨੂੰ ਮੇਰੇ ਨਾਲ ਆਪਣੀ ਵੱਡੀ ਕੁੜੀ ਦਾ ਵਿਆਹ ਕਰਤਾ। ਬਟ ਉਹ ਮੈਂ ਉਸ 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 ਬੈਡ ਸੈਂਸ ਵਿੱਚ ਨਹੀਂ ਹਿਲਾਤਾ।
ਅਸੀਂ ਐਸੀ ਸਥਿਤੀ ਨਹੀਂ ਆਉਣ ਦੇਣੀ।
ਮੈਨੂੰ ਆਪਣੇ ਇੱਕ ਸਹੀ ਰਸਤੇ ਦੇ ਉੱਤੇ ਚੱਲਣ ਵਾਸਤੇ ਆਪਣੀ ਇੱਕ ਜੀਵਨ ਸਾਥਣ ਇਦਾਂ ਦੀ ਮਿਲੀ ਕਿ ਮੈਂ ਉਸ ਰਸਤੇ ਦੇ ਉੱਤੇ ਚੱਲਦਾ ਰਹਾਂ।
ਇਸ ਲਈ ਜਨ ਅੰਦੋਲਨ ਦੀ ਲੋੜ ਹੈ। ਉਸ ਜਨ ਅੰਦੋਲਨ ਨੂੰ ਸ਼ੁਰੂ ਕਰਨ ਦੇ ਲਈ ਉਸ ਦੀ ਕੜੀ ਵਜੋਂ ਹੀ ਅੱਜ ਦਾ ਇਹ ਸਮਾਗਮ ਅਸੀਂ ਕਰ ਰਹੇ ਹਾਂ।
ਔਰ ਸਿਰਫ ਇੰਨਾ ਹੀ ਨਹੀਂ ਸੀਗਾ, ਉਹਨਾਂ ਦੀਆਂ ਸਾਰੀਆਂ ਦੀਆਂ ਸਾਰੀਆਂ ਲੜਕੀਆਂ ਕਾਮਰੇਡ ਕਾਮਰੇਡ ਸਾਥੀਆਂ ਨੂੰ ਵਿਆਹੀਆਂ ਗਈਆਂ, ਜਿਨ੍ਹਾਂ ਚੋਂ ਦੋ ਤਿੰਨ ਹੋਲ ਟਾਈਮਰ ਉਹਦੇ ਉਹਨਾਂ ਦੇ ਵਿਆਹੀਆਂ ਗਈਆਂ।
ਮੇਰੇ ਨਾਲ ਪਰਮਜੀਤ ਸਿੰਘ ਐਡਵੋਕੇਟ, ਜੋ ਕਿ ਇਸ ਸਮਾਗਮ ਦੇ ਮੁੱਖ ਕਰਤਾ ਧਰਤਾ ਹਨ, ਇਹਨਾਂ ਦੇ ਸਦ ਇਹਨਾਂ ਦੀ ਮਿਹਨਤ ਸਦਕਾ ਹੀ ਇਹ ਸਮਾਗਮ ਹੋਇਆ। ਨਾਲ ਮੇਰੇ ਐਮ ਐਸ ਭਾਟੀਆ, ਜੋ ਕਿ ਉਹਨਾਂ ਨੇ ਇਸ ਗੱਲ ਦੀ ਸ਼ੁਰੂਆਤ ਕੀਤੀ ਆਪਣੇ ਵਿਚਾਰਾਂ ਦੇ ਨਾਲ।
ਇਸ ਲਈ ਮੈਂ ਗੱਲ ਕਰਦਾ, ਅੱਜ ਉਹਨਾਂ ਦੇ ਉੱਤੇ ਸਿਰਫ ਇਹ ਨਹੀਂ, ਉਹਨਾਂ ਦੇ ਪੋਤੇ ਵੀ ਬੈਠੇ ਆ ਔਰ ਭੂਆ ਵੀ ਬੈਠੀਆਂ ਔਰ ਪੋਤੇ ਵੀ ਬੈਠੇ ਆ।
ਸੋ ਅਸੀਂ ਆਸ ਕਰਦੇ ਹਾਂ ਕਿ ਖੰਨਾ ਇੱਕ ਬੜਾ ਪ੍ਰਭਾਵਸ਼ਾਲੀ ਸ਼ਹਿਰ ਰਿਹਾ ਹੈ, ਰਾਜਨੀਤਿਕ ਤੇ ਪ੍ਰਗਤੀਸ਼ੀਲ ਵਿਚਾਰਾਂ ਦਾ ਸ਼ਹਿਰ ਰਿਹਾ ਹੈ।
ਮੈਂ ਤਾਂ ਉਹਨਾਂ ਨੂੰ ਖੜੇ ਕਰਕੇ ਇੱਥੇ ਉਹਨਾਂ ਨੂੰ ਸਮਾਂ ਸੀ ਉਹ, ਪਰ ਜਿਹੜੇ ਪੋਤੇ ਆ ਨਾ, ਉਹ ਜਿਹੜਾ ਅੱਜ ਕੱਲ੍ਹ ਹਿੰਦੁਸਤਾਨ ਬਾਰਡਰ ਦੇ ਉੱਤੇ ਫਿਰਦੇ ਆ, ਬਾਹਰ ਦੇ ਇੱਥੇ ਜਾ ਕੇ।
ਇਸ ਸ਼ਹਿਰ ਨੇ ਹਮੇਸ਼ਾ ਅਮਨ ਦਾ ਸੁਨੇਹਾ ਦਿੱਤਾ ਹੈ। ਆਉਣ ਵਾਲੇ ਸਮੇਂ 'ਚ ਇਹ ਜੋ ਇਹ ਜੋ ਅੱਜ ਦੀ ਵਿਚਾਰ ਗੋਸ਼ਟੀ ਹੈ, ਇੱਕ ਚਾਨਣ ਮੁਨਾਰਾ ਸਾਬਿਤ ਹੋਏਗੀ ਅਮਨ ਲਹਿਰ ਲਈ, ਤੇ ਅਸੀਂ ਵਿਸ਼ਵ ਸ਼ਾਂਤੀ ਨੂੰ ਲਿਆਉਣ ਦੇ ਵਿੱਚ ਕਾਮਯਾਬ ਹੋਵਾਂਗੇ, ਹਥਿਆਰਾਂ ਦੀ ਦੌੜ ਨੂੰ ਬੰਦ ਕਰਾਉਣ ਵਿੱਚ ਕਾਮਯਾਬ ਹੋਵਾਂਗੇ ਅਤੇ ਪਰਮਾਣੂ ਹਥਿਆਰਾਂ ਦੇ ਸਮਾਪਤੀ ਦੇ ਵਿੱਚ ਜਨ ਅੰਦੋਲਨਾਂ ਰਾਹੀਂ ਕਾਮਯਾਬ ਹੋਵਾਂਗੇ।
ਮੈਂ ਇਹ ਗੱਲ ਨਹੀਂ ਲਿਆਉਣਾ ਕਿ ਅੱਗੇ ਇਹ ਹੋ ਗਈ ਹੋਈ ਹੈ ਹਿੰਦੁਸਤਾਨ ਦੇ ਬਾਰੇ। ਮੈਂ ਸਿਰਫ ਇਹ ਕਹਿਣਾ ਕਿ ਜੰਗ ਸਿਰਫ ਇਹ ਹੀ ਨਹੀਂ ਹੁੰਦੀ ਕਿ ਕਿਸੇ ਜਗ੍ਹਾ ਤੇ ਕਿਸੇ ਮੁਲਕ ਨੇ ਦੂਸਰੇ ਮੁਲਕ ਤੇ ਹਮਲਾ ਕੀਤਾ ਹੋਇਆ। ਇਹ ਵੀ ਹੋ ਸਕਦਾ ਹੈ ਕਿ ਜੰਗ ਵਰਗਾ ਮਾਹੌਲ ਹੀ ਇਹਨਾਂ ਵਿੱਚ ਵੀ ਹੋ ਸਕਦਾ ਹੈ। ਔਰ ਸਭ ਤੋਂ ਵੱਡੀ ਜੇ ਤੁਹਾਨੂੰ ਇਹ ਵੀ ਪਤਾ ਹੈ, ਅਮਨ ਲਹਿਰ ਜੇ ਸਾਡੇ ਪੰਜਾਬ ਵਿੱਚ ਵੀ ਚੱਲੀ ਸੀ ਤਾਂ ਪੰਜਾਹਿਆਂ ਵਿੱਚ ਚੱਲੀ ਸੀ, ਪੰਜਾਹਿਆਂ 'ਚ ਯਾਨੀ ਫਿਫਟੀ ਵਨ ਤੋਂ ਲੈ ਕੇ ਅੱਗੇ ਤੱਕ।
ਸਾਡੇ ਸ਼ਹਿਰ ਦੇ ਔਰ ਪੰਜਾਬ ਲੈਵਲ ਦੇ ਬਹੁਤ ਵੱਡੇ ਕਮਿਊਨਿਸਟ ਲੀਡਰ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਵਿਸ਼ਵ ਅਮਨ ਵਾਸਤੇ ਕੰਮ ਕੀਤਾ, All India Peace and Solidarity Organisation ਦੇ ਮੋਹਰੀ ਬਣ ਕੇ, ਉਹਨਾਂ ਦੀ ਯਾਦ ਦੇ ਵਿੱਚ ਅੱਜ ਦਾ ਅਸੀਂ ਸੈਮੀਨਾਰ ਕਰਵਾ ਰਹੇ ਹਾਂ, ਜਿਹਦਾ ਮੁੱਖ ਵਿਸ਼ਾ ਜੋ ਇਸ ਵੇਲੇ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜੰਗਾਂ ਹੋ ਰਹੀਆਂ ਨੇ ਔਰ ਉਹਦੇ 'ਚ ਬੇਕਸੂਰ ਬੱਚੇ, ਔਰਤਾਂ ਔਰ ਲੋਕ ਮਰ ਰਹੇ ਨੇ, ਔਰ ਇਹ ਸਾਰਾ ਕੁਝ ਦੇਖ ਕੇ ਵੀ ਜਿਹੜੇ ਹਥਿਆਰਾਂ ਦੀ ਤਸਕਰੀ ਔਰ ਹਥਿਆਰ ਵੇਚਣ ਵਾਲੇ ਮੁਲਕ ਨੇ, ਅਮੀਰ ਮੁਲਕ, ਉਹ ਸਿਰਫ ਲਿਪ ਸਿੰਪਥੀ ਕਰਦੇ ਨੇ, ਉਹ ਇਹਨੂੰ ਰੋਕਣ ਦੇ ਵਿੱਚ ਕੋਈ ਇਫੈਕਟਿਵ ਰੋਲ ਅਦਾ ਨਹੀਂ ਕਰਦੇ।
ਉਹ ਕਾਹਦੇ 'ਚ ਸੀ? ਉਹ ਲਿਖਾਰੀਆਂ ਨੇ ਅਮਨ ਦੀ ਲਹਿਰ ਚਲਾਈ ਸੀ ਜਿਹੜੀ ਸਾਰੀ। ਇਸ ਲਈ ਲਿਖਾਰੀ ਇਹਦੇ ਕਹਿੰਦੇ ਇਸ ਪਾਸੇ ਨੂੰ ਧਿਆਨ ਦੇਣ। ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਇਹ ਨਹੀਂ ਸੀਗਾ ਕਿ ਕਾਮਰੇਡ ਭਰਤ ਜੀ ਜਿਹੜੇ ਦੇਸ਼ ਭਗਤ ਬਾਬੇ ਨੇ ਜਾਂ ਕਰਦੇ ਨੇ ਉਹਨਾਂ ਦੇ ਨਹੀਂ ਸੀ ਨਾਲ। ਸਾਡੇ ਸਾਡੇ ਸਾਥੀ ਬੈਠੇ ਨੇ, ਸਾਹਿਬ ਸਿੰਘ ਫਲਾਣਾ ਦੇ ਪਿੰਡ ਚੋਂ ਆਏ ਹੋਏ, ਤੇ ਮੈਂ ਉਹਨਾਂ ਦੇ ਘਰੇ ਜੀ ਜਾ ਕੇ ਵੀ ਕਾਮਰੇਡ ਭਰਤ ਜੀ ਦੀਆਂ ਫੋਟੋਆਂ ਦੇਖੀਆਂ ਨੇ, ਉਹਨਾਂ ਦੇ ਸਤਿਕਾਰ ਦੇ ਉੱਤੇ, ਉਹਨਾਂ ਦੇ ਘਰ ਦੇ ਉੱਤੇ ਜਾਂਦੇ ਹੁੰਦੇ ਸਨ, ਬਹੁਤ ਅੱਛੇ ਰਿਲੇਸ਼ਨ ਸਨ ਇਹਨਾਂ ਦੇ। ਜਿੱਥੋਂ ਤੱਕ ਵਿਚਾਰਾਂ ਦਾ ਫਰਕ ਹੈ ਉਹ ਤਾਂ ਕਿਤੇ ਵੀ ਹੋ ਸਕਦਾ ਹੈ। ਮੈਂ ਤੁਹਾਨੂੰ ਮੈਂ ਸੱਚੀ ਗੱਲ ਦੱਸਦਾ, ਪਾਰਟੀ ਦੇ ਅੰਦਰ ਮੇਰੀ ਵੋਟ ਕਦੇ ਵੀ ਭਰਤ ਪ੍ਰਕਾਸ਼ ਦੇ ਨਾਲ ਨਹੀਂ ਪਈ।
ਉਹਨਾਂ ਦੇ ਖਿਲਾਫ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ ਔਰ ਜਨ ਚੇਤਨਾ ਵਾਸਤੇ, ਲੋਕਾਂ ਨੂੰ ਜਗਾਉਣ ਵਾਸਤੇ ਅੱਜ ਦਾ ਅਸੀਂ ਸੈਮੀਨਾਰ ਕਰਵਾ ਰਹੇ ਹਾਂ।
ਉਹਨਾਂ ਦੀ ਵੋਟ ਹੋਰ ਪਾਸੇ ਹੁੰਦੀ ਸੀ, ਮੇਰੀ ਵੋਟ ਹੋਰ ਪਾਸੇ ਹੁੰਦੀ ਸੀ। ਬਟ ਇਹਦਾ ਮਤਲਬ ਇਹ ਤਾਂ ਨਹੀਂ ਸੀਗਾ ਕਿ ਅਸੀਂ ਲੜ ਪੈਂਦੇ ਸੀ।
ਸਾਡੇ ਮੁਲਕ ਦੇ ਵਿੱਚ ਜਿਨ੍ਹਾਂ ਉਮੀਦਾਂ ਨੂੰ ਲੈ ਕੇ ਸਾਡੇ ਦੇਸ਼ ਭਗਤਾਂ ਨੇ ਆਜ਼ਾਦੀ ਦੀ ਲੜਾਈ ਦੇ ਵਿੱਚ ਕੁਰਬਾਨੀਆਂ ਕੀਤੀਆਂ, ਹਜ਼ਾਰਾਂ ਦੀ ਤਾਦਾਦ ਵਿੱਚ ਸ਼ਹੀਦੀਆਂ ਦਿੱਤੀਆਂ, ਬਹੁਤ ਦੁੱਖ ਹੁੰਦਾ ਇਹ ਦੇਖ ਕੇ ਕਿ ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਵਾਸਤੇ ਜੋ ਅੱਜ ਦੀ ਸਾਡੀ ਕੌਮੀ ਲੀਡਰਸ਼ਿਪ ਹੈ, ਉਹ ਬਿਲਕੁਲ ਵਧੀਆ ਰੋਲ ਅਦਾ ਨਹੀਂ ਕਰ ਰਹੀ, ਸਗੋਂ ਮੁਲਕ ਨੂੰ ਪਿੱਛੇ ਨੂੰ ਖਿੱਚ ਰਹੀ ਹੈ।
ਨਾ ਉਹਨਾਂ ਨੇ ਮੈਨੂੰ ਕਦੇ ਇਹ ਕੰਪੈਲ ਕੀਤਾ ਸੀ ਵੀ ਤੂੰ ਮੇਰੇ ਨਾਲ ਵੋਟ ਪਾਉਣੀ ਹੈ, ਨਾ ਮੈਂ ਕਦੇ ਕੀਤਾ ਸੀਗਾ। ਮੈਂ ਮੈਂ ਆ ਭਰਤ ਜੀ ਭਰਤ ਜੀ ਹੈ, ਇਹ ਭਰਤ ਜੀ ਦੀ ਪੂਰੀ ਕੁੜੀ ਹੈ ਜਿਹਦੇ ਨਾਲ ਇਹ ਜਿਹਨੇ ਮੈਨੂੰ ਨਾਲ ਚਲਾਇਆ ਜਾਂ ਰੱਖਿਆ ਜਾਂ ਕੀਤਾ ਹੈਗਾ। ਮੈਂ ਤਾਂ ਇਹੀ ਸਮਝੂੰਗਾ ਕਿ ਉਹਨੇ ਮੈਨੂੰ ਰੱਖਿਆ। ਮੈਂ ਤਾਂ ਹੋਲ ਟਾਈਮਰ ਹੈ ਇਹਦੇ ਵਰਗਾ, ਰਮੇਸ਼ ਰਤਨ ਵਰਗਾ। ਮੈਂ ਅੱਗੇ ਨਾ ਹੋਰ ਲੈਂਦਾ ਹੋਇਆ ਮੈਂ ਸਿਰਫ ਆਖਰ ਤੇ ਇਹ ਲਫ਼ਜ਼ ਕਹਿਣੇ ਨੇ ਤੁਹਾਨੂੰ
ਸੋ ਲੋਕਾਂ ਦੇ ਵਿੱਚ ਚੇਤਨਾ ਪੈਦਾ ਕਰਨ ਵਾਸਤੇ ਔਰ ਲੋਕਾਂ ਦੇ ਜਿਹੜੇ ਅਸਲੀ ਮਸਲੇ ਨੇ, ਜੋ ਰੁਜ਼ਗਾਰ ਦਾ ਮਸਲਾ ਹੈ, ਮਹਿੰਗਾਈ ਦਾ ਹੈ, ਸਿਹਤ ਦਾ ਮਸਲਾ ਹੈ, ਵਾਤਾਵਰਣ ਦਾ ਮਸਲਾ ਹੈ, ਉਹਦੇ ਵਾਸਤੇ ਲੋਕਾਂ ਨੂੰ ਤਿਆਰ ਕਰਨ ਵਾਸਤੇ ਔਰ ਸਰਕਾਰ ਦੀਆਂ ਪਾਲਿਸੀਆਂ ਦੇ ਖਿਲਾਫ ਬੁਲੰਦ ਆਵਾਜ਼ ਕਰਨ ਵਾਸਤੇ, ਲੋਕਾਂ ਨੂੰ ਜਗਾਉਣ ਦੇ ਲਈ ਅੱਜ ਦਾ ਅਸੀਂ ਸੈਮੀਨਾਰ ਕਰ
ਕਿ ਜੰਗ ਦੇ ਵਿਰੁੱਧ ਜੰਗ ਕਰਦਾ, ਜੰਗ ਦੇ ਵਿਰੁੱਧ ਜੰਗ ਕਰਦੇ ਅਮਨ ਦੇ ਯੋਧੇ ਨੂੰ ਯਾਦ ਕਰਦਾ, ਜੰਗ ਦੇ ਵਿਰੁੱਧ ਸੀ ਜੋ ਜੰਗ ਕਰਦਾ ਉਸ ਅਮਨ ਦੇ ਯੋਧੇ ਨੂੰ ਯਾਦ ਕਰਦਾ ਹਾਂ। ਸਾਨੂੰ ਮੈਂ
ਸੰਬੰਧੀ।
ਮੈਂ M S Bhatia, convener, Social Thinker Forum.
ਧੰਨਵਾਦ ਕਰਦਾ ਹਾਂ। ਆਓ ਤੁਸੀਂ ਵੀ ਮੇਰੇ ਨਾਲ ਬੋਲੋ ਤੇ ਭਰਤ ਪ੍ਰਕਾਸ਼ ਜਿੰਦਾਬਾਦ ਕਰਦਾ ਹਾਂ, ਜਿੰਦਾਬਾਦ ਕਰਦਾ ਹਾਂ, ਜਿੰਦਾਬਾਦ।
ਅੱਜ ਦਾ ਜੋ ਇਹ ਸੈਮੀਨਾਰ ਇੱਥੇ ਖੰਨਾ ਵਿਖੇ ਰੱਖਿਆ ਗਿਆ ਹੈ, ਇਸ ਦੇ ਵਿੱਚ ਦੁਨੀਆ ਤੇ ਜੋ ਦੁਨੀਆ ਤੇ ਜੋ ਜੰਗ ਦਾ ਮਾਹੌਲ ਬਣਿਆ ਹੋਇਆ ਔਰ ਦੁਨੀਆ 'ਚ ਜੰਗਾਂ ਚੱਲ ਰਹੀਆਂ ਹਨ, ਉਸ ਦੇ ਖਿਲਾਫ ਇੱਕ ਵਾਤਾਵਰਨ ਬਣਾਉਣ ਦੇ ਲਈ, ਇੱਕ ਜਾਗਰੂਕਤਾ ਬਣਾਉਣ ਦੇ ਲਈ ਅਸੀਂ ਇਕੱਠੇ ਹੋਏ ਹਾਂ, ਤਾਂ ਕਿ ਲੋਕ ਇਕੱਠੇ ਹੋ ਕੇ ਜੰਗ ਦੇ ਖਿਲਾਫ ਆਵਾਜ਼ ਉਠਾਉਣ ਔਰ ਪੂਰੀ ਦੁਨੀਆ ਦੇ ਵਿੱਚ ਇਹ ਜਿਹੜੀ ਆਵਾਜ਼ ਹੈ ਫੈਲੇ, ਤਾਂ ਕਿ ਦੁਨੀਆ ਦੇ ਵਿੱਚ ਜੰਗਾਂ ਨਾ ਹੋਣ, ਕਿਉਂਕਿ ਜੰਗ ਦੇ ਨਾਲ ਕਿਸੇ ਦਾ ਵੀ ਫਾਇਦਾ ਨਹੀਂ ਹੁੰਦਾ।
Thank you. ਧੰਨਵਾਦ ਰਾਮ ਕੰਵਰ ਜੀ। ਇਹਨਾਂ ਦੀਆਂ ਗੱਲਾਂ ਚੋਂ ਇੱਕ ਗੱਲ ਜੋ ਖਾਸ ਤੌਰ ਤੇ ਮੈਂ ਨੋਟ ਕੀਤੀ ਹੈ, ਉਹ ਇਹ ਹੈ ਕਿ ਇਹ ਜਿਹੜਾ ਅਮਨ ਤੇ ਸ਼ਾਂਤੀ ਲਈ
ਔਰ ਅਸੀਂ ਇਹ ਵੀ ਉਮੀਦ ਕਰਦੇ ਹਾਂ ਕਿ ਦੇਸ਼ ਭਗਤਾਂ ਨੇ ਜਿਨ੍ਹਾਂ ਕ- ਕੰਮਾਂ ਦੇ ਲਈ, ਜਿਨ੍ਹਾਂ ਕਾਰਜਾਂ ਦੇ ਲਈ ਆਪਣੀ ਜਾਨਾਂ ਕੁਰਬਾਨ ਕੀਤੀਆਂ ਸੀ, ਅੱਜ ਦਾ ਨੌਜਵਾਨ ਉਹਨਾਂ ਤੋਂ ਸੇਧ ਲੈਂਦਾ ਹੋਇਆ ਉਹਨਾਂ ਦੇ ਰਾਹਾਂ ਤੇ ਚੱਲੇ ਔਰ ਇਸ ਦੇਸ਼ ਦੇ ਲਈ ਅਮਨ ਤੇ ਸ਼ਾਂਤੀ ਲਈ ਕੰਮ ਕਰੇ।
ਜੰਗ ਦੇ ਖਿਲਾਫ ਸੰਘਰਸ਼ ਹੈ ਜਿਹੜਾ, ਇਹ ਕਿਤੇ ਕਿਤੇ ਪਰਿਵਾਰ ਜਾਂ ਘਰ ਦੇ ਛੋਟੇ ਯੂਨਿਟ ਤੋਂ ਸ਼ੁਰੂ ਹੁੰਦਾ ਹੁੰਦਾ ਹੈ
ਧੰਨਵਾਦ।
ਤੇ।
Subscribe to One India channel and never miss an update.